ਬੱਚਿਆਂ ਦੀ ਬਹੁਤ ਹੀ ਜ਼ਿਆਦਾ ਫੇਵਰਟ shakarkandi. ਅੱਜ ਆਪਾਂ shakarkandi ਬਣਾਵਾਂਗੇ ਨਵੇਂ ਤਰੀਕੇ ਦੇ ਨਾਲ, ਉਹ ਵੀ ਆਪਾਂ ਨਾ ਤਾਂ ਆਪਾਂ ਬੋਇਲ ਕਰਨੀ ਹੈ ਤੇ ਨਾ ਹੀ ਆਪਾਂ Oven ਦੇ ਵਿੱਚ ਬਣਾਉਣੀ ਹੈ। ਬਹੁਤ ਸੌਖੇ ਤਰੀਕੇ ਦੇ ਨਾਲ ਭੁੰਨਾਂਗੇ ਤੇ ਜਿਹੜੀ ਇਹਦੀ ਮਿਠਾਸ ਹੈਗੀ ਉਸੇ ਤਰ੍ਹਾਂ ਹੀ ਰਹਿੰਦੀ ਹੈ। ਚਾਟ ਬਣਾ ਕੇ ਖਾਂਦੇ ਨੇ, ਚਾਹੇ ਇਹਨੂੰ ਸੌਸ ਦੇ ਨਾਲ ਖਾ ਲਓ, ਚਾਹੇ ਇਹਨੂੰ ਵੈਸੇ ਨਮਕ ਦੇ ਨਾਲ ਲਾ ਕੇ ਖਾ ਲਓ, ਤਾਂ shakarkandi ਇਹ ਬਹੁਤ ਹੀ ਵਧੀਆ ਲੱਗਦੀ ਹੈਗੀ। ਤੇ ਆਜੋ ਫਿਰ ਆਪਾਂ ਤੁਹਾਨੂੰ ਦੱਸੀਏ ਵੀ ਇਹ shakarkandi ਹੈ ਜਿਹੜੀ ਆਪਾਂ ਕਿਵੇਂ ਬਣਾਉਣ ਲੱਗੇ। ਆਪਾਂ shakarkandi ਨੂੰ ਚੰਗੀ ਤਰ੍ਹਾਂ ਆਪਾਂ ਧੋ ਲਵਾਂਗੇ। ਧਰਤੀ ਦੇ ਵਿੱਚ ਹੁੰਦੀ ਹੈ shakarkandi ਆਲੂਆਂ ਵਾਂਗੂ, ਤਾਂ ਕਰਕੇ ਇਹਦੇ ਉੱਤੇ ਵੀ ਮਿੱਟੀ ਵਗੈਰਾ ਜੀ ਲੱਗੀ ਹੁੰਦੀ ਹੈ ਸਾਰੀ, ਤੇ ਉਹ ਆਪਾਂ ਚੰਗੀ ਤਰ੍ਹਾਂ ਲਾਹ ਲੈਣੀ ਹੈ। ਜੇ ਆਪਾਂ ਮਿੱਟੀ ਨਾ ਲਾਵਾਂਗੇ, ਉਸੇ ਤਰ੍ਹਾਂ ਆਪਾਂ ਇਹਨੂੰ shakarkandi ਨੂੰ ਭੁੰਨ ਲਵਾਂਗੇ ਤੇ ਜਦੋਂ ਖਾਣ ਲੱਗਾਂਗੇ ਤੇ ਉਹ ਕਿਰਕ ਜੀ ਆਉਂਦੀ ਰਹਿੰਦੀ ਹੈ। ਤਾਂ ਕਰਕੇ ਆਪਾਂ ਨੂੰ ਇਹ ਧੋਣੀ ਜ਼ਰੂਰੀ ਹੈਗੀ। ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਐ ਵਾਸ਼ ਕਰ ਲਵਾਂਗੇ। ਲਓ ਜੀ, ਆਪਾਂ ਹੁਣ shakarkandi ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਹੁਣ ਆਪਾਂ ਇਹਨੂੰ ਸੁੱਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਪਾਣੀ ਹੈ ਜਿਹੜਾ ਸੁਕਾ ਲਵਾਂਗੇ। ਹੁਣ ਆਪਾਂ ਕੀ ਕਰਨਾ, ਹੱਥ ਤੇ ਥੋੜਾ ਜਿਹਾ ਘਿਓ ਲਗਾਉਣਾ ਗਾ। ਘਿਓ ਲਗਾ ਲਓ, ਚਾਹੇ ਤੁਸੀਂ ਤੇਲ ਲਗਾ ਲਓ, ਕੁਛ ਵੀ ਲਗਾ ਲੈਣਾ। ਤੇ ਆਪਾਂ shakarkandi ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਘਿਓ ਨੂੰ ਦੀ ਮਾਲਿਸ਼ ਜੀ ਕਰ ਦੇਵਾਂਗੇ, ਲਾ ਦੇਵਾਂਗੇ। ਤਵੇ ਤੇ ਰੱਖਣੀ ਹੈ ਤੇ ਆਪਾਂ ਚਿਪਕੇ ਜੇ ਨਾ, ਬਸ ਇਸ ਤਰ੍ਹਾਂ ਆਪਾਂ ਪਾਲਿਸ਼ ਜੀ ਕਰ ਲਵਾਂਗੇ ਆਪਾਂ। ਹੁਣ ਆਪਾਂ ਐਡੇ ਐਡੇ ਇਹਦੇ ਪੀਸ ਕੱਟ ਲਵਾਂਗੇ, ਕਿਉਂਕਿ ਇਹ ਇਸ ਤਰ੍ਹਾਂ ਇਹ ਬਹੁਤ ਵੱਡੀ ਹੈਗੀ, ਤਵੇ ਦੇ ਉੱਤੇ ਟਿਕਣੀ ਨਹੀਂ, ਤੇ ਆਪਾਂ ਇਸ ਤਰ੍ਹਾਂ ਦੇ ਪੀਸ ਕੱਟ ਕਰ ਲਵਾਂਗੇ। ਆਪਾਂ ਛੋਟੇ ਛੋਟੇ ਪੀਸ ਜਿਹੜੇ ਕਰ ਲਵਾਂਗੇ, ਨਾਲੇ ਛੋਟੇ ਪੀਸ ਕਰਨ ਦੇ ਨਾਲ ਜਿਹੜੀ shakarkandi ਆ ਜਲਦੀ ਭੁੰਨੀ ਜਾਂਦੀ ਹੈਗੀ, ਤੇ ਨਾਲੇ ਆਪਾਂ ਨੂੰ ਜਦੋਂ ਤਵੇ ਦੇ ਉੱਤੇ ਰੱਖਾਂਗੇ ਬਹੁਤ ਵਧੀਆ ਇਹ ਟਿਕ ਜਾਂਦੀ ਹੈ ਉਹਦੇ ਉੱਤੇ। ਹੁਣ ਆਪਾਂ ਗੈਸ ਔਨ ਕਰ ਲਿਆ ਜੀ। ਗੈਸ ਔਨ ਕਰਕੇ ਤੇ ਆਪਾਂ ਤਵਾ ਟਿਕਾ ਲਿਆ, ਜਿਹਦੇ ਤੇ ਆਪਾਂ ਰੋਟੀ ਬਣਾਉਣੇ ਆ ਉਹੀ ਤਵਾ ਲਿਆ ਗਾ ਆਪਾਂ। ਤੇ ਤਵੇ ਦੇ ਉੱਤੇ ਆਪਾਂ ਇਸ ਤਰ੍ਹਾਂ ਇਹ ਰੱਖ ਦੇਵਾਂਗੇ, ਇਹਨਾਂ ਨੂੰ ਚਿਣ ਦੇਵਾਂਗੇ ਸਾਰੇ ਪੀਸਾਂ ਨੂੰ। ਇੰਨੇ ਕੁ ਚਿਣ ਦਿਓ ਜਿੰਨੇ ਕੁ ਆਪਣੇ ਤਵੇ ਦੇ ਉੱਤੇ ਆ ਜਾਣ। ਲਓ ਜੀ, ਹੁਣ ਆਪਾਂ ਇੰਨੇ ਕੁ ਪੀਸ ਆ ਜਿਹੜੇ ਤਵੇ ਦੇ ਉੱਤੇ ਚਿਣਤੇ ਆ, ਤੇ ਹੁਣ ਆਪਾਂ ਤਵੇ ਨੂੰ ਤੇ ਇਹ shakarkandi ਨੂੰ ਉੱਪਰੋਂ ਕਵਰ ਕਰਾਂਗੇ। ਇਸ ਤਰ੍ਹਾਂ ਆਪਾਂ ਕਵਰ ਕਰ ਦੇਣਾ। ਕੋਈ ਵੀ ਭਾਂਡਾ ਲੈ ਕੇ ਤੁਸੀਂ ਉੱਪਰੋਂ ਇਹਨੂੰ ਕਵਰ ਕਰ ਦੇਣਾ ਢੱਕਣ ਲੈ ਕੇ, ਤੇ ਗੈਸ ਹੈ ਜਿਹੜਾ ਆਪਾਂ ਸਿਮ ਕਰ ਦੇਣਾ, ਬਿਲਕੁਲ ਸਿਮ ਕਰ ਦੇਣਾ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕਵਰ ਕਰਤਾ ਸੀ। ਉਸ ਤੋਂ ਬਾਅਦ ਆਪਾਂ ਥੋੜੇ ਥੋੜੇ ਚਿਰ ਬਾਅਦ ਆਪਾਂ ਇਹਨੂੰ ਚੱਕ ਕੇ ਢੱਕਣ ਨੂੰ ਸਾਈਡ ਆ ਜਿਹੜੀ ਚੇਂਜ ਕਰਦੇ ਰਹਿਣਾ, ਤਾਂ ਕਿ ਇਹ ਨਾਲ ਜੇ ਨਾ ਲੱਗੇ। ਇਹਦੀ ਸਾਈਡ ਆਪਾਂ ਚੇਂਜ ਤਾਂ ਕਰਨੀ ਹੈ ਤਾਂ ਕਿ ਸਾਰੇ ਪਾਸਿਆਂ ਤੋਂ ਇਹ ਚੰਗੀ ਤਰ੍ਹਾਂ ਭੁੱਜ ਜਾਵੇ। ਇਹ ਨਹੀਂ ਤਾਂ ਕਈ ਵਾਰੀ ਐਂ ਹੁੰਦਾ ਵੀ ਇੱਕ ਪਾਸਾ ਹੀ ਲੱਗ ਕੇ ਤੇ ਉਹੀ ਪਾਸਾ ਆਪਣਾ ਜਿਹੜਾ ਭੁੱਜ ਜਾਂਦਾ, ਦੂਸਰਾ ਪਾਸਾ ਨਹੀਂ ਭੁੱਜਦਾ, ਤੇ ਆਪਾਂ ਐਂ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਤੇ ਫੇਰ ਢੱਕ ਦੇਣਾ ਆਪਾਂ।
Shakarkandi ਆਪਣੀ ਭੁੱਜ ਚੁੱਕੀ ਹੈ ਤੇ ਆਪਾਂ ਹੁਣ ਇਹਨੂੰ ਚੈੱਕ ਕਰਦੇ ਹਾਂ। ਆਪਾਂ ਚੱਕਦੇ ਹਾਂ ਇਹਨੂੰ, ਤਵੇ ਦੇ ਉੱਤੋਂ ਚੱਕ ਲੈਂਦੇ ਹਾਂ ਸਾਰੀ ਨੂੰ। ਹੁਣ ਬਿਲਕੁਲ ਭੁੱਜ ਗਈ ਆ ਇਹ, ਦੇਖੋ ਉੱਪਰੋਂ ਐ ਹੱਥ ਲਾ ਕੇ ਦੇਖੀਦਾ ਤਾਂ ਐ ਪੋਲੇ ਆ ਪੀਸ। ਆਪਾਂ ਇਸ ਤਰ੍ਹਾਂ ਹੀ ਇਹਨੂੰ ਚੈੱਕ ਕਰਨਾ, ਜਦੋਂ ਪੋਲੇ ਆ ਪੀਸ ਹੋ ਗਏ ਤਾਂ ਸਮਝ ਲਓ ਆਪਣੀ shakarkandi ਹੈ ਜਿਹੜੀ ਬਿਲਕੁਲ ਤਿਆਰ ਹੈ। ਹੁਣ ਆਪਾਂ ਤੁਹਾਨੂੰ shakarkandi ਖਾਣ ਦੇ ਫਾਇਦੇ ਵੀ ਦੱਸਾਂਗੇ। Shakarkandi ਖਾਣ ਦੇ ਬਹੁਤ ਸਾਰੇ ਫਾਇਦੇ ਨੇ। ਵਿਟਾਮਿਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਇਹਦੇ ਵਿੱਚ ਤੇ ਕਾਰਬੋਹਾਈਡਰੇਟ ਤੇ ਫਾਈਬਰ ਵੀ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ। ਪੇਟ ਸਾਫ਼ ਕਰਨ ਵਿੱਚ ਮਦਦ ਕਰਦੀ ਹੈ ਤੇ ਕਬਜ਼ ਨਹੀਂ ਹੋਣ ਦਿੰਦੀ, ਕਬਜ਼ ਵੀ ਠੀਕ ਰੱਖਦੀ ਹੈ ਤੇ ਪਾਚਨ ਕਿਰਿਆ ਵੀ ਆਪਣੀ ਠੀਕ ਰਹਿੰਦੀ ਹੈ ਤੇ ਖੂਨ ਦੀ ਸਫਾਈ ਹੁੰਦੀ ਹੈ ਆਪਣੀ shakarkandi ਖਾਣ ਦੇ ਨਾਲ ਤੇ ਚਿਹਰੇ ਉੱਪਰ ਗਲੋ ਲਿਆਉਂਦੀ ਹੈ। ਤੇ ਹਾਰਟ ਦੇ ਪੇਸ਼ੈਂਟ ਆ ਜਿਹੜੇ, ਉਹ ਵੀ shakarkandi ਨੂੰ ਖਾ ਸਕਦੇ ਨੇ, ਉਹਨਾਂ ਲਈ ਵੀ ਬਹੁਤ ਵਧੀਆ ਹੁੰਦੀ ਹੈ। ਤੇ ਸ਼ੂਗਰ ਦੇ ਮਰੀਜ਼ ਆ ਜਿਹੜੇ, ਉਹ ਵੀ ਇਹਨੂੰ ਬੇਧੜਕ ਹੋ ਕੇ ਖਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਸ਼ੂਗਰ ਹੈ ਜਿਹੜੀ ਘੱਟ ਤੋਂ ਘੱਟ ਮਾਤਰਾ ਵਿੱਚ ਹੁੰਦੀ ਹੈ। ਤੁਸੀਂ ਇਹਨੂੰ ਚਾਟ ਮਸਾਲੇ ਦੇ ਨਾਲ ਤੇ ਸੌਸ ਦੇ ਨਾਲ ਕਿਵੇਂ ਵੀ ਖਾ ਸਕਦੇ ਹੋ, ਚਾਹੇ ਸਿੰਪਲ ਨੂਣ ਲਾ ਕੇ, ਕਾਲਾ ਨੂਣ ਮਿਰਚ ਲਾ ਕੇ ਉਸ ਤਰ੍ਹਾਂ ਖਾ ਸਕਦੇ ਹੋ, ਕਿਵੇਂ ਵੀ ਖਾ ਲਓ ਤੇ ਇਹ ਬਹੁਤ ਹੀ ਟੇਸਟੀ ਬਣਦੀ ਹੈ, ਕਿਉਂਕਿ ਇਸ ਤਰ੍ਹਾਂ ਭੁੰਨੀ ਹੋਈ shakarkandi ਦੀ ਮਿਠਾਸ ਹੈ ਜਿਹੜੀ ਬਿਲਕੁਲ ਵੀ ਨਹੀਂ ਜਾਂਦੀ। ਜਦੋਂ ਆਪਾਂ ਪਾਣੀ ਚ ਉਬਾਲਦੇ ਹਾਂ ਤਾਂ ਉਹ shakarkandi ਦੀ ਜਿਹੜੀ ਮਿਠਾਸ ਹੈ ਉਹ ਚਲੀ ਜਾਂਦੀ ਹੈਗੀ, ਫਿੱਕੀ ਹੋ ਜਾਂਦੀ ਹੈ। ਲਓ ਜੀ, ਆਪਣੀ shakarkandi ਬਿਲਕੁਲ ਤਿਆਰ ਹੈਗੀ ਤੇ ਹੁਣ ਆਪਾਂ ਇਹਦੇ ਉੱਤੇ ਉੱਪਰ ਲਾ ਦੇਵਾਂਗੇ ਚਾਟ ਮਸਾਲਾ ਤੇ ਬੱਚੇ ਖਾਣ ਲਈ ਤਿਆਰ ਖੜੇ ਨੇ, ਮੂੰਹ ਵਿੱਚ ਪਾਣੀ ਆ ਗਿਆ, ਜਲਦੀ ਜਲਦੀ ਮੰਗੀ ਜਾਂਦੇ ਨੇ। ਤੇ ਆਪਾਂ ਇਹਦੇ ਤੇ ਚਾਟ ਮਸਾਲਾ ਲਾ ਕੇ ਬੱਚਿਆਂ ਨੂੰ ਵਧੀਆ ਖੱਟੀ ਮਿੱਠੀ ਜੀ ਬਣਾ ਕੇ ਆਪਾਂ shakarkandi ਦੇਵਾਂਗੇ। ਜੇ ਤੁਹਾਨੂੰ ਮੇਰੀ ਰੈਸਪੀ ਇਹ ਵਧੀਆ ਲੱਗੀ ਹੋਵੇ shakarkandi ਵਾਲੀ, ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਹੀ ਤੁਸੀਂ ਵੀ ਭੁੰਨ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।